ਆਪਾਂ ਘਰਾਂ ਦੇ ਵਿੱਚ ਕੱਪੜਿਆਂ ਦੀਆਂ ਤੈਹਾਂ ਮਾਰਦੇ ਹਾਂ, ਤੇ ਆਹ ਤੁਸੀਂ ਧਿਆਨ ਦੇ ਨਾਲ ਵੀਡੀਓ ਵੇਖੋ ਕਿਸ ਤਰ੍ਹਾਂ ਇਹ ਤੈਹਾਂ ਮਾਰਦੇ ਨੇ ਕੱਪੜੇ ਦੇ ਨਾਲ। ਉਹਦੇ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਅਲਮਾਰੀ ਦੇ ਵਿੱਚ ਕਿਸ ਤਰ੍ਹਾਂ ਆਪਾਂ ਢੰਗ ਤਰੀਕੇ ਦੇ ਨਾਲ ਤੈਹਾਂ ਮਾਰ ਕੇ ਰੱਖੀਏ, ਕੱਪੜੇ ਜਿੰਨੇ ਮਰਜ਼ੀ ਟਿਕਾ ਲਈਏ। ਤੇ ਜਰਾਬਾਂ ਦਾ ਵੇਖਿਓ ਕਿਹੜੇ ਹਿਸਾਬ ਨਾਲ ਇਹ ਤੈਅ ਮਾਰ ਰਹੇ ਆ। ਲੋਅਰ ਦਾ, ਟੀ-ਸ਼ਰਟ, ਹਰ ਇੱਕ ਚੀਜ਼ ਦਾ ਵੱਖੋ ਵੱਖਰਾ ਤਰੀਕਾ ਇਹਨਾਂ ਦਾ ਤੇ ਕਰ ਰਹੇ ਨੇ। ਤੈਅ ਐਂ ਨਹੀਂ ਗਾ, ਤੈਅ ਖੁੱਲ੍ਹਦੀ ਵੀ ਨਹੀਂ, ਵੀ ਜਿਵੇਂ ਆਪਾਂ ਲੌਕ ਕਰ ਦਈਏ ਕਿਸੇ ਚੀਜ਼ ਨੂੰ, ਉਸ ਢੰਗ ਨਾਲ ਇਹ ਤੈਅ ਮਾਰਦੇ ਨੇ। ਤੇ ਕਿਸ ਤਰ੍ਹਾਂ ਉਹ ਕੱਪੜੇ ਨੂੰ ਯੂਜ਼ ਕਰਦੇ ਨੇ ਤੇ ਉੱਪਰ ਦੀ ਵੀ ਮੋੜ ਕੇ ਵੀ ਨਿਕਲੇ ਨਾ। ਬਹੁਤ ਵਧੀਆ ਤਰੀਕਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕੱਪੜਿਆਂ ਦੀ ਤੈਅ ਤਾਂ ਆਪਾਂ ਨੂੰ ਹਰ ਘਰ ਦੇ ਵਿੱਚ ਮਾਰਨੀ ਪੈਂਦੀ ਆ। ਦੁਕਾਨਾਂ ਦੇ ਵੀ ਕੱਪੜਿਆਂ ਵਾਲਿਆਂ ਦੇ ਬਹੁਤ।